ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆਪਾਂ ਜਿਵੇਂ ਦੇਖ ਰਹੇ ਹਾਂ ਕਈ ਦਿਨਾਂ ਤੋਂ, ਜਿਵੇਂ ਆਪਣਾ ਪੰਜਾਬ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ, ਸੇਵਾ ਵੀ ਬਹੁਤ ਪਹੁੰਚ ਰਹੀ ਆ ਉੱਥੇ, ਰਾਸ਼ਨ ਬਹੁਤ ਇਕੱਠਾ ਹੋ ਗਿਆ। ਤੇ ਹੁਣ ਉੱਥੋਂ ਬੇਨਤੀ ਆ ਵੀ ਉੱਥੇ ਇੱਕ ਤਾਂ ਮਿੱਟੀ ਦੀ ਜ਼ਿਆਦਾ ਲੋੜ ਆ ਅਤੇ ਦਵਾਈਆਂ ਦੀ ਲੋੜ ਆ, ਉਹ ਜ਼ਰੂਰ ਪਹੁੰਚਦੀਆਂ ਕਰਨ। ਤੇ ਜਿਵੇਂ ਹੁਣ ਲਗਾਤਾਰ ਮੀਂਹ ਪੈਣ ਨਾਲ ਛੱਤਾਂ ਬਹੁਤ ਚੋ ਰਹੀਆਂ, ਪੱਕੇ ਵੀ ਚੋ ਰਹੇ ਤੇ ਕੱਚੇ ਵੀ।
ਤੇ ਅਮਨਦੀਪ, ਆਪਣੇ ਇੱਥੇ ਯਾਨੀ ਕਿ ਕਹਿੰਦੇ ਆ ਆਪਣਾ ਕਾਗਜ਼ ਵਗੈਰਾ ਦਾ ਮਿਲਦਾ ਇੱਥੇ ਆਪਣੀ ਦੁਕਾਨਾਂ ਤੇ?
ਕਾਗਜ਼ ਆਪਣੇ ਪਹਿਲਾਂ ਆਪਣੇ ਪਿੰਡ ਮਸ਼ਹੂਰ ਦੁਕਾਨ ਆ ਰੌਣਕੀ ਰਾਮ ਦੀ, ਉਹਨਾਂ ਦਾ ਮਿਲਦਾ ਸੀ ਕਾਗਜ਼। ਕਾਗਜ਼ ਉਹਨਾਂ ਨੇ ਵੇਚਿਆ ਹੀ ਬਹੁਤ ਜਾਇਜ਼ ਰੇਟ ਤੇ ਆ।
ਠੀਕ ਆ।
ਉਦੋਂ ਬਾਅਦ ਇੱਕ ਟਰੱਕ ਉਹਨਾਂ ਨੇ ਹੋਰ ਮੰਗਾਇਆ, ਉਹ ਵੀ ਖਤਮ ਹੋ ਗਿਆ।
ਠੀਕ ਹੈ ਜੀ।
ਹੁਣ ਕਹਿੰਦੇ ਜਿਵੇਂ ਸਾਨੂੰ ਗਾਂਹ ਤੋਂ ਮਿਲੂਗਾ, ਅਸੀਂ ਉਵੇਂ ਤੁਹਾਨੂੰ ਸੂਚਿਤ ਕਰ ਦਾਂਗੇ।
ਉਸ ਹਿਸਾਬ ਨਾਲ ਦੇਣਗੇ ਦੇਣਗੇ ਸੂਚਿਤ ਕਰ ਦਿਆਂਗੇ।
ਹਾਂ। ਹੂੰ।
ਯਾਨੀ ਕਿ ਆਪਣੇ ਪਿੰਡ ਵਾਲਿਆਂ ਨੇ ਰਾਸ਼ਨ ਵੀ ਭੇਜਿਆ ਹਨਾ, ਪਿੰਡ ਬਲਾਸਪੁਰ ਦੇ ਨੇ ਰਾਸ਼ਨ ਪਿਆ, ਹਾਂ ਕ- ਕਰਿਆ ਪਿਆ।
ਰਾਸ਼ਨ ਇਕੱਠਾ ਕਰਿਆ ਪਿਆ, ਕਰਿਆ ਪਿਆ। ਉਹ ਜਾ ਕੇ ਪਹਿਲਾਂ ਉੱਥੇ ਗੇੜਾ ਮਾਰ ਕੇ ਆਏ ਕਹਿੰਦੇ ਅਸੀਂ।
ਠੀਕ ਆ।
ਉਹ ਕਹਿੰਦੇ ਪੰਦਰਾਂ ਕੁ ਦਿਨਾਂ ਤੱਕ ਸਾਡੇ ਕੋਲ ਲੈ ਕੇ ਆਓ, ਰਾਸ਼ਨ ਹਜੇ ਬਹੁਤ ਆ ਉੱਥੇ।
ਰਾਸ਼ਨ ਦੇ ਨਾਲ ਮੱਛਰਦਾਨੀਆਂ ਹੋ ਗਈਆਂ ਜਿਵੇਂ ਹਨਾ, ਮੱਛਰਦਾਨੀਆਂ ਹੋ ਗਈਆਂ, ਦਵਾਈਆਂ ਦਾ ਹੋ ਗਿਆ, ਲੰਗਰ ਹੋ ਗਏ ਹਨਾ, ਦਵਾਈਆਂ ਦਾ ਦਿੱਤੀਆਂ ਜਾਣ।
ਹਾਂ, ਮੱਛਰਦਾਨੀ। ਹਾਂ ਹਾਂ,
ਤੇ ਹੋਰ ਕੀ ਕਹਿਣਾ ਚਾਹੋਗੇ?
ਜਿਵੇਂ ਮੱਛਰ ਦਾ ਕਰਕੇ ਜਿਵੇਂ ਓਡੋਮਾਸ ਵੀ ਚਾਹੀਦੀ ਉੱਥੇ, ਲਾਉਣ ਵਾਲੀ ਓਡੋਮਾਸ ਚਾਹੀਦੀ ਆ, ਅਲਰਜੀ ਵਾਲੀਆਂ ਗੋਲੀਆਂ ਚਾਹੀਦੀਆਂ।
ਹਾਂਜੀ, ਓਡੋਮਾਸ ਚਾਹੀਦੀ ਆ ਤੇ ਅਲਰਜੀ ਵਾਲੀਆਂ ਗੋਲੀਆਂ ਚਾਹੀਦੀਆਂ। ਹਾਂ, ਜਿਵੇਂ ਆਪਾਂ ਖੁਰਕ ਖੁਰਕ ਹੋ ਜਾਂਦੇ, ਸਰੋਂ ਦਾ ਤੇਲ ਵੀ ਚਾਹੀਦਾ ਵਾ ਆਪਣੇ ਪਿੰਡੇ ਨੂੰ ਲਾਉਣ ਵਾਸਤੇ, ਸਾਬਣਾ ਸੂਬਣਾ।
ਹਾਂ, ਤੇ ਪਸ਼ੂਆਂ ਪਸ਼ੂਆਂ ਵਾਸਤੇ ਵੀ ਚਾਹੀਦਾ ਦਵਾਈ ਵਗੈਰਾ, ਜਿਵੇਂ ਉਹਨਾਂ ਦੇ ਖੁਰ ਖਰ ਗਲ ਜਾਂਦੇ ਆ ਪਸ਼ੂਆਂ ਦੇ ਪਾਣੀ 'ਚ ਖੜਿਆਂ ਦੇ ਉਹ।
ਹੂੰ। ਤੇ ਉਹ ਆਪਾਂ ਵੈਟਰਨਰੀ ਡਾਕਟਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਹੜ੍ਹਾਂ ਦੇ ਵਿੱਚ ਸੇਵਾ ਨਿਭਾਓ,
ਹਾਂ, ਤੇ ਜਰੂਰ ਪਹੁੰਚੋ, ਤਿਲ ਫੁੱਲ ਆਪਣਾ ਜਿੰਨਾ ਵੀ ਲੈ ਕੇ ਪਹੁੰਚ ਸਕਦੇ ਆ ਤੇ ਆਪਦੀ ਉੱਥੇ ਜਰੂਰ ਸੇਵਾ ਪਹੁੰਚਾਓ।
ਸੇਵਾ ਪਹੁੰਚਾਓ ਜੀ। ਆਪਦੇ ਦਸਾਂ ਨਹੁੰਆਂ ਦੀ ਕਮਾਈ ਦੇ ਵਿੱਚੋਂ ਜ਼ਰੂਰ ਲੈ ਕੇ ਜਾਓ, ਕੁਛ ਨਾ ਕੁਛ ਜ਼ਰੂਰ ਲੈ ਕੇ ਜਾਓ। ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ।